ਸਾਰੀ ਆਵਾਜਾਈ ਇੱਧਰ ਨੂੰ ਹੀ, ਉਹ ਤੇ ਬੰਦ ਹੈ, ਨੈਸ਼ਨਲ ਹਾਈਵੇ ਤੇ ਵੈਸੇ ਹੀ ਬੰਦ ਹੈ। ਸਾਰੇ ਜੋ ਲੋਕ ਆਉਂਦੇ ਨੇ ਇੱਥੋਂ ਜਾਂਦੇ ਨੇ ਤਕਰੀਬਨ, ਕਾਰਾਂ ਵਾਲੇ, ਗੱਡੀਆਂ ਵਾਲੇ।
ਵੈਸੇ ਹੀ ਸਿਰਫ ਇੱਕ ਨਾਮ ਦਾ ਇੱਥੇ ਬੋਰਡ ਲਗਾ ਦਿੱਤਾ ਗਿਆ, ਪਰ ਕੰਮ ਕੁਝ ਨਹੀਂ ਕਰਦਾ।
ਨਾ ਜੀ ਨਾ। ਜਾਂ ਆਪਾਂ ਬਰੋਲ ਨੂੰ ਘੁੰਮ ਕੇ ਆਈਦਾ ਜਾਂ ਸ਼ੰਭੂ ਨੂੰ ਘੁੰਮ ਕੇ ਆਈਦਾ ਖੇਤਾਂ 'ਚ ਚਾਹ ਪਾਣੀ ਦੇਣ ਲਈ। ਰੋਟੀ ਨਾ ਟਾਈਮ ਨਾਲ ਪਹੁੰਚੇਗੀ, ਅਗਲਾ ਦੇਖੀ ਜੇਗਾ ਵੀ ਚਾਹ ਨਹੀਂ ਆਈ, ਰੋਟੀ ਨਹੀਂ ਆਈ। ਜਦ 10 ਕਿਲੋਮੀਟਰ ਘੁੰਮ ਕੇ ਆਵਾਂਗੇ, ਟਾਈਮ ਤਾਂ ਲੱਗਣਾ ਹੀ ਹੈ ਜੀ।
ਸੋ ਸ਼ੰਭੂ ਬਾਰਡਰ ਦੇ ਨੇੜੇ ਜਿਹੜਾ ਕਿ ਘੱਗਰ ਦਰਿਆ ਵਗਦਾ ਹੈਗਾ ਆ, ਉੱਥੋਂ ਜਿਹੜਾ ਕਿ ਬਰਸਾਤ ਦਾ ਵਜ੍ਹਾ ਕਰਕੇ ਜਿਹੜਾ ਕਿ ਆਸ-ਪਾਸ ਦੇ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਪਾਣੀ ਦੀ ਮਾਰ ਵੀ ਪਈ ਹੈਗੀ ਹੈ ਤੇ ਜਿਹੜਾ ਅੰਡਰ ਬ੍ਰਿਜ ਇੱਥੇ ਬਣਾਇਆ ਗਿਆ ਹੈਗਾ ਉੱਥੇ ਵੀ ਕਾਫੀ ਜ਼ਿਆਦਾ ਪਾਣੀ ਭਰ ਗਿਆ ਹੈ, ਜਿਸ ਕਰਕੇ ਸ਼ੰਭੂ ਬਾਰਡਰ ਤੋਂ ਜਿਹੜੇ ਕਿ ਦੂਜੇ ਪਾਸੇ ਦੇ ਏਰੀਆ ਹੈਗੇ ਨੇ ਉਹਨਾਂ ਦਾ ਆਪਸੀ ਸੰਪਰਕ ਟੁੱਟ ਗਿਆ ਹੈਗਾ। ਤੇ ਬਕਾਇਦਾ ਜਿਹੜਾ ਕਿ ਇੱਥੇ ਨੋਟਿਸ ਬੋਰਡ ਵੀ ਲਗਾਇਆ ਗਿਆ ਹੈਗਾ ਕਿ ਸਾਵਧਾਨੀ, ਜੇਕਰ ਪਾਣੀ ਦੀ ਜਿਹੜੀ ਹੈ ਉਹ ਪੱਧਰ ਹੈਗਾ ਆ ਉਹ ਲਾਲ ਲਕੀਰ ਨੂੰ ਟੱਚ ਕਰਦਾ ਤਾਂ ਇਸ ਪੁਲ ਦਾ ਪ੍ਰਯੋਗ ਨਾ ਕੀਤਾ ਜਾਵੇ। ਕੁਝ ਜਿਹੜੇ ਨੌਜਵਾਨਾਂ ਦੇ ਵੱਲੋਂ ਇੱਥੇ ਗੁਜ਼ਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਸਥਾਨਕ ਲੋਕਾਂ ਦੇ ਮੁਤਾਬਕ ਜਿਹੜਾ ਕਿ 4 ਤੋਂ 5 ਦਿਨ ਦਾ ਜਿਹੜਾ ਕਿ ਸਮਾਂ ਬੀਤ ਚੁੱਕਿਆ ਹੋ ਗਿਆ ਕਿ ਇਹ ਜਿਹੜਾ ਕਿ ਪਾਣੀ ਪੁਲ ਦੇ ਵਿੱਚ ਭਰਿਆ ਹੋਇਆ ਤੇ ਕੁਝ ਨੌਜਵਾਨ ਇੱਥੋਂ ਲੰਘ ਵੀ ਰਹੇ ਸਨ। ਬਾਈ, ਕਿੰਨੀ ਕੁ ਲੈਵਲ ਹੈਗਾ ਪਾਣੀ ਦੇ ਹੁਣ ਤੁਸੀਂ ਜਾ ਕੇ ਆਏ ਹੋ?
4 ਫੀਟ।
4 ਤੋਂ 5 ਫੀਟ। ਬਾਈਕ ਪੂਰੀ ਡੁੱਬ ਗਈ ਸੀ?
पूरी डूब गई थी, देख रहे हो।
ਹੂੰ
ਤੁਹਾਡੇ ਸਾਹਮਣੇ ਆ ਸਰ, ਅੱਧੀ ਦੂਰ ਗਏ ਤੇ ਬਾਈਕ ਸਾਡਾ ਬੰਦ ਹੋ ਗਿਆ, ਸਟਾਰਟ ਵੀ ਨਹੀਂ ਹੋ ਰਿਹਾ।
ਹੂੰ ਹੂੰ ਹਾਂ,
ਅਸੀਂ ਸੋਚੇ ਸੀ ਨਿਕਲ ਜਾਂਗੇ, ਪਰ ਨਹੀਂ ਨਿਕਲ ਪਾਏ।
ਪਰ ਇੱਥੇ ਬਕਾਇਦਾ ਜਿਹੜੀ ਕਿ ਇੱਕ ਬੋਰਡ ਵੀ ਲਗਾਇਆ ਗਿਆ ਕਿ ਇਸ ਪੁਲ ਦਾ ਪ੍ਰਯੋਗ ਨਾ ਕੀਤਾ ਜਾਵੇ, ਤੁਸੀਂ ਦੇਖਿਆ ਵੀ ਹੋਣਾ।
ਨਹੀਂ ਦੇਖਿਆ ਸੀ, ਅਸੀਂ ਪੈਦਲ ਹੀ ਜਾ ਰਹੇ ਸੀ, ਪੈਦਲ ਨਿਕਲਣਾ ਸੀ, ਬਟ ਨਹੀਂ ਜਾ ਪਏ ਅਸੀਂ, ਫਿਰ ਆ ਗਏ, ਰਿਟਰਨ ਆ ਗਏ।
ਹਾਂ ਹੂੰ ਹਾਂ ਹਾਂ ਹਾਂ। ਸੋ ਅੱਗੇ ਖਤਰਾ ਵੀ ਹੈਗਾ, ਪਹਿਲਾਂ ਵੀ ਹਾਦਸੇ ਹੋ ਚੁੱਕੇ ਨੇ, 4 ਤੋਂ 5 ਦਿਨ ਹੋ ਗਏ ਪਾਣੀ ਭਰੇ ਨੂੰ, ਕਈ ਜਿਹੜੇ ਕਿ ਬਾਈਕ ਸਵਾਰਾਂ ਨੂੰ ਵੀ ਦਿੱਕਤ ਆਈ ਹੈ।
ਨਹੀਂ ਸਰ, ਅਸੀਂ ਅੱਜ ਤੋਂ ਆਏ ਹਾਂ, ਸਾਨੂੰ ਨਹੀਂ ਪਤਾ।
ਹਾਂ, ਤੁਸੀਂ ਲੋਕਲ ਹੋ?
ਨਹੀਂ, ਲੁਧਿਆਣੇ ਤੋਂ ਆਏ ਹਾਂ ਅਸੀਂ।
ਲੁਧਿਆਣੇ ਤੋਂ ਆਏ ਨੇ। ਸੋ ਅਵੇਅਰਨੈਸ ਜਿਹੜਾ ਕੀ ਹੈ ਲੋਕਾਂ ਦੇ ਵਿੱਚ ਨਹੀਂ ਹੈਗੀ, ਪਰ ਦੂਜੇ ਪਾਸੇ ਜਿਹੜੇ ਕਿ ਕਿਸੇ ਕੰਮ ਦੇ ਸਿਲਸਿਲੇ ਦੇ ਵਿੱਚ ਜਿਹੜੇ ਲੋਕ ਆਉਂਦੇ ਹੈਗੇ ਨੇ, ਉਹ ਜਦੋਂ ਇੱਥੋਂ ਆਹ ਅੰਡਰਬ੍ਰਿਜ ਦੇ ਵਿੱਚ ਪਾਣੀ ਜਿੱਥੇ ਭਰਿਆ ਹੋਇਆ ਇੱਥੋਂ ਪਾਰ ਜਿਹੜਾ ਕੀ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਕਈਆਂ ਨੂੰ ਜਿਹੜਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਹੁਣ ਦੇਖੋ ਕਿ ਬਾਈਕ ਬਿਲਕੁਲ ਉਹ ਜਾਮ ਹੋ ਚੁੱਕੀ ਹੈ ਤੇ ਬਾਈਕ ਦੇ ਵਿੱਚ ਪਾਣੀ ਭਰ ਜਾਣ ਕਰਕੇ ਲੋਕਾਂ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਜਿਸ ਤਰ੍ਹਾਂ ਦੇ ਨਾਲ ਇੱਥੇ ਇਹ ਪਾਣੀ ਭਰਿਆ ਹੋਇਆ ਤਾਂ 4 ਤੋਂ 5 ਦਿਨ ਦਾ ਜਿਹੜਾ ਕਿ ਵਕਫਾ ਬੀਤ ਜਾਣਾ ਆਪਣੇ ਆਪ ਦੇ ਵਿੱਚ ਕਈ ਸਵਾਲ ਖੜ੍ਹੇ ਕਰਦਾ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦਿਆਂ ਹੋਇਆਂ ਜਿਹੜਾ ਕਿ ਇੱਥੇ ਲੋਕਾਂ ਦੀ ਸਹੂਲਤ ਲਈ ਕਈ ਜਿਹੜੇ ਕਿ ਨੰਬਰ ਵੀ ਇੱਥੇ ਜਿਹੜੇ ਕਿ ਦੱਸੇ ਗਏ ਹੈਗੇ ਨੇ, ਜਿਵੇਂ ਕਿ ਜੇਈ ਦਾ ਨੰਬਰ ਹੋ ਗਿਆ ਜਾਂ ਫਿਰ ਕਹਿ ਲਈਏ ਕਿ SSE ਦਾ ਨੰਬਰ ਹੋ ਗਿਆ, ਇੰਜੀਨੀਅਰਿੰਗ ਕੰਟਰੋਲ ਦਾ ਨੰਬਰ ਹੋ ਗਿਆ। ਇਹਨਾਂ ਤੇ ਉੱਪਰ ਨੰਬਰਾਂ ਦੇ ਉੱਪਰ ਆਪਾਂ ਸੰਪਰਕ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ ਕਿ ਵਾਕਈ ਜਿਹੜੇ ਕਿ ਇਹ ਨੰਬਰ ਹੈਗੇ ਨੇ ਉਹ ਵਰਕਿੰਗ ਦੇ ਵਿੱਚ ਹੈਗੇ ਨੇ, ਜਾਂ ਫਿਰ ਜੇਕਰ ਪਬਲਿਕ ਦੇ ਵੱਲੋਂ ਇਹਨਾਂ ਨੰਬਰਾਂ ਦੇ ਉੱਪਰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਵਾਕਈ ਜਿਹੜੇ ਲੋਕਾਂ ਦੀ ਸਮੱਸਿਆ ਦਾ ਹੱਲ ਹੁੰਦਾ ਹੈ। ਉਹਨਾਂ ਹਰੇਕ ਆਪਾਂ ਜਿਹੜੀ ਕੀ ਰਿਐਲਿਟੀ ਹੈ ਉਸ ਦਾ ਚੈੱਕ ਕਰਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਕਿ ਲੋਕ ਇਸ ਨੰਬਰ ਦੇ ਉੱਪਰ ਜੇਕਰ ਸੰਪਰਕ ਕਰਦੇ ਨੇ ਕਿ ਉਹਨਾਂ ਦਾ ਕੁਝ ਸੋਲਿਊਸ਼ਨ ਨਿਕਲ ਪਾਉਂਦਾ ਜਾਂ ਨਹੀਂ। ਸੋ ਨੰਬਰ ਮਿਲਾਇਆ ਹੈਗਾ ਜਈ ਦਾ ਤੇ ਹੁਣ ਬੈਲ ਵੀ ਜਾ ਰਹੀ ਹੈ। ਸੋ ਟਰਾਈ ਕਰਾਂਗੇ ਕਿ ਉਹਨਾਂ ਦੇ ਨਾਲ ਰਾਬਤਾ ਹੋ ਸਕੇ ਤਾਂ ਕਿ ਜਿਹੜੀ ਪਬਲਿਕ ਹੈਗੀ ਹੈ ਉਹਨਾਂ ਦੀ ਜਿਹੜੀ ਖੱਜਲ ਖੁਆਰੀ ਹੈ ਉਹ ਦੂਰ ਹੋ ਸਕੇ। ਸੋ ਦੇਖ ਸਕਦੇ ਹੋ ਕਿ ਬੈਲ ਜਾ ਰਹੀ ਹੈਗੀ ਮੋਬਾਈਲ ਦੇ ਉੱਪਰ, ਪਰ ਜਿਹੜੀ ਹੈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਦੂਜੇ ਪਾਸੇ ਹਾਲੇ ਤੱਕ ਰਿਸਪੌਂਸ ਨਹੀਂ ਆਇਆ। ਪਰ ਪਬਲਿਕ ਹੈ ਕਿਤੇ ਨਾ ਕਿਤੇ ਹਰਾਸ ਜ਼ਰੂਰ ਹੋ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ 4 ਤੋਂ 5 ਫੀਟ ਤੱਕ ਪਾਣੀ ਭਰਿਆ ਹੋਇਆ ਪੁਲ ਦੇ ਵਿੱਚ, ਸੋ ਆਪਣੇ ਆਪ ਦੇ ਵਿੱਚ ਇਹ ਇੱਕ ਵੱਡਾ ਸਵਾਲ ਹੈ।
Person you're calling is not answering.
ਸੋ ਜਈ ਦਾ ਨੰਬਰ ਦੇ ਉੱਪਰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਫੋਨ ਨਹੀਂ ਚੁੱਕਿਆ।
Please try later. आप जिस व्यक्ति को कॉल
ਸੋ ਪਹਿਲਾ ਜਿਹੜਾ ਕਿ ਨੰਬਰ ਹੈਗਾ ਆ ਉਹ ਨਹੀਂ, ਉਸ ਦੇ ਉੱਪਰ ਰਾਬਤਾ ਕੀਤਾ ਗਿਆ ਜਈ ਦੇ ਵੱਲੋਂ। ਹੁਣ ਦੂਸਰਾ ਆਪਾਂ ਜਿਹੜਾ ਹੈਗਾ ਆ SSE ਦੇ ਉੱਪਰ ਜਿਹੜਾ ਕਿ ਇਸ ਵਿਅਕਤੀ ਦਾ ਨੰਬਰ ਹੈ ਉਸ ਅਫਸਰ ਦੇ ਨਾਲ ਸੰਪਰਕ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ ਕਿ ਦੇਖਾਂਗੇ ਕਿ ਉਹਨਾਂ ਦੇ ਵੱਲੋਂ ਜਿਹੜਾ ਇਹ ਨੰਬਰ ਦੇ ਉੱਪਰ ਕੁਝ ਰਿਐਕਟ ਕੀਤਾ ਜਾਂਦਾ ਹੈ ਜਾਂ ਫਿਰ ਨਹੀਂ।
हैं वह अभी स्विच्ड ऑफ है।
ਸੋ ਦੇਖੋ ਕਿ ਜ਼ਿਆਦਾਤਰ ਜਿਹੜੇ ਨੰਬਰ ਹੈਗੇ ਨੇ ਜਾਂ ਤਾਂ ਅਫਸਰਾਂ ਦੇ ਵੱਲੋਂ ਚੁੱਕੇ ਨਹੀਂ ਜਾਂਦੇ ਜਾਂ ਫਿਰ
कृपया कुछ समय पश्चात प्रयास करें। The number you are calling is currently switched off.
ਕੁਝ ਜਿਹੜੇ ਨੰਬਰ ਹੈਗੇ ਨੇ ਉਹਨਾਂ ਨੂੰ ਸਵਿਚ ਆਫ ਕੀਤਾ ਗਿਆ। ਫਿਰ ਜੇਕਰ ਇਸ ਤਰ੍ਹਾਂ ਦਾ ਹੀ ਘਟੀਆ ਰਵੱਈਆ ਰਹਿਣਾ ਪ੍ਰਸ਼ਾਸਨਿਕ ਅਧਿਕਾਰੀਆਂ ਦਾ, ਫਿਰ ਇਹ ਨੰਬਰ ਲਗਾਉਣ ਦਾ ਕੀ ਫਾਇਦਾ? ਹੁਣ ਤੀਸਰੇ ਜਿਹੜਾ ਕਿ ਇੰਜੀਨੀਅਰਿੰਗ ਕੰਟਰੋਲ ਦਾ ਨੰਬਰ ਹੈਗਾ ਆ ਉਸ ਦੇ ਉੱਪਰ ਜਿਹੜੀ ਹੈ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਜੇਕਰ ਪਬਲਿਕ ਇਸ ਨੰਬਰ ਦੇ ਉੱਪਰ ਸੰਪਰਕ ਕਰਦੀ ਹੈ ਤਾਂ ਉਹਨਾਂ ਦਾ ਕੀ ਰਿਐਕਟ ਰਹਿੰਦਾ, ਕਿ ਉਹ ਲੋਕਾਂ ਦੀ ਖਿਦਮਤ ਦੇ ਵਿੱਚ ਹਾਜ਼ਰ ਰਹਿੰਦੇ ਨੇ ਜਾਂ ਫਿਰ ਪਬਲਿਕ ਦਾ ਕੁਝ ਜਿਹੜਾ ਹੈ ਉਹ ਸਹੂਲਤ ਦੇਣ ਦੇ ਲਈ ਆਪਣੀ ਵਚਨਬੱਧਤਾ ਨੂੰ ਦੁਹਰਾਉਂਦੇ ਨੇ।
तिरंगे की शान में एक यूनिक फेस्टिवल बन चुका है।
और एक बार फिर देश हर।
ਸੋ ਦੇਖੋ ਕਿ ਹੈਲੋ,
जी।
ਹਾਂਜੀ, ਇੰਜੀਨੀਅਰਿੰਗ ਕੰਟਰੋਲ ਬੋਰਡ ਤੋਂ ਗੱਲ ਕਰ ਰਹੇ ਹੋ ਜੀ?
हाँ जी।
ਸਰ, ਇੱਥੇ ਸ਼ੰਭੂ ਬਾਰਡਰ ਦੇ ਨੇੜੇ ਜਿਹੜਾ ਕਿ ਅੰਡਰਬ੍ਰਿਜ ਬਣਿਆ ਹੋਇਆ ਹੈ ਰੇਲਵੇ ਦੇ ਨੀਚੇ, ਉੱਥੇ ਪਾਣੀ ਬਹੁਤ ਭਰਿਆ ਹੋਇਆ ਹੈਗਾ। ਹਲੇ ਤੱਕ ਉਹ 4 ਤੋਂ 5 ਦਿਨ ਦਾ ਸਮਾਂ ਹੋ ਚੁੱਕਿਆ ਹੈ, ਉਹ ਜਿਹੜਾ ਕੀ ਹੈ ਪਬਲਿਕਲੀ ਰਸਤਾ ਖੁੱਲਿਆ ਨਹੀਂ ਹੈਗਾ। ਕੀ ਕਹਿਣਾ ਚਾਹੋਗੇ ਇਸ ਦੇ ਉੱਪਰ?
ये इसका आप डिटेल दे दें सर हमें कि ब्रिज नंबर क्या है, हम इसको जो कंसर्न आदमी है उसको भेज देते हैं अटेंड करने के लिए।
हाँ हाँ, अभी देखो कि ਅੰਡਰ ਬਾਈਪਾਸ ਨੰਬਰ 129 ਹੈ।
प्रोग्रेस।
ਕੈਮਰਾ ਪਰਸਨ ਕੋ ਦਿਖਾਇਆ ਜਾਵੇ ਕਿ ਅੰਡਰ ਬ੍ਰਿਜ ਜਿਹੜਾ 129 ਨੰਬਰ ਹੈਗਾ ਆ, ਉਸ ਦੇ ਉੱਪਰ ਜਿਹੜਾ ਕਿ ਇਹ ਲੋਕਾਂ ਦਾ ਕਹਿਣਾ ਹੈ ਕਿ 4 ਤੋਂ 5 ਦਿਨ ਹੋ ਚੁੱਕੇ ਨੇ ਕਿ ਹਲੇ ਤੱਕ ਜਿਹੜਾ ਕੀ ਹੈ ਅੰਡਰ ਬ੍ਰਿਜ ਦੇ ਵਿੱਚੋਂ ਪਾਣੀ ਦੀ ਨਿਕਾਸੀ ਨਹੀਂ ਕੀਤੀ ਗਈ।
कितना नंबर बताया? LHS number 129।
129, 129।
जी हाँ जी, स्टेशन दोनों तरफ कौन कौन से, किस स्टेशन के बीच में?
ये शंभू बॉर्डर के पास लगता है ये वाला अंडरब्रिज, और बारिश की वजह करके जो पानी है यहाँ पे भरा हुआ है।
शंभू बॉर्डर, शंभू बॉर्डर हो गया, मतलब सिटी शंभू के बीच में, अम्बाला सिटी और शंभू के बीच में,
हाँ जी, हाँ जी, हाँ।
UBC Shambhu.
पहले आपके पास कोई ऐसी कंप्लेन नहीं आई थी सर?
ठीक है सर, कंसर्न देखना पड़ेगा सर, हम तो आती है तो आगे भेज देते हैं। एक्चुअली हमारा कंट्रोल जो है ना पूरा इंजीनियरिंग डिपार्टमेंट सिर्फ ये नहीं देखता वाटर रिसोर्सेज का नहीं, तो हम भेज देते हैं जैसी आती है, चेक कर लेते हैं पहले इसको गई हुई है कि नहीं गई हुई है और इस पर क्या एक्शन होगा।
ओके, हाँ।
एक्चुअली पानी चारों तरफ भरा हुआ है ऐसी 2 दिन से तो।
लेकिन जब हमने लोकल जो यहाँ पे पब्लिक है उनसे बात करने की कोशिश की तो वो बोलते हैं कि यहाँ पे 2 से 3 हादसे भी हो चुके हैं, कईयों को तो अपना जो नुकसान भी उठाना पड़ा है।
अच्छा, कोई नहीं, हम इसका जो सिविल इंजीनियरिंग डिपार्टमेंट है उसको सेंड कर देते हैं सर प्रॉब्लम। ठीक है जी, अगर पॉसिबल हो तो फोटो भेज दो हमारे को यहाँ की।
ओके, सो देखो, ਠੀਕ ਹੈ। ਸੋ ਬਾਕੀ ਦੇਖੋ ਕਿ ਜ਼ਿਆਦਾਤਰ ਜਿਹੜੇ ਅਫਸਰ ਹੈਗੇ ਨੇ ਉਹ ਕਹਿੰਦੇ ਨੇ ਕਿ ਇਹ ਮਾਮਲਾ ਹਾਲੇ ਤੱਕ ਧਿਆਨ ਦੇ ਵਿੱਚ ਹੀ ਨਹੀਂ ਹੈ। ਕਿਵੇਂ ਹੋ ਸਕਦਾ? ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਪਬਲਿਕ ਨੂੰ ਹਰਾਸਮੈਂਟ ਹੋਵੇ, ਪਬਲਿਕ ਪਰੇਸ਼ਾਨ ਹੋਵੇ, ਇੱਕ ਥਾਂ ਤੋਂ ਦੂਸਰੀ ਥਾਂ ਤੇ ਜਾਣ ਦੇ ਲਈ ਉਹਨਾਂ ਨੂੰ ਉੱਪਰੋਂ ਦੀ ਕਾਫੀ ਲੰਮਾ ਜਿਹੜਾ ਕਿ ਗੇੜਾ ਕੱਟ ਕੇ ਆਉਣਾ ਪਵੇ, ਪਰ ਅਧਿਕਾਰੀ ਕਹਿੰਦੇ ਕਿ ਸਾਡੇ ਤੱਕ ਹਾਲੇ ਤੱਕ ਕੰਪਲੇਨ ਨਹੀਂ ਪਹੁੰਚੀ। ਸੋ ਕੁਝ ਜਿਹੜੇ ਸਥਾਨਕ ਲੋਕ ਨੇ ਗੱਲਬਾਤ ਕਰਦੇ।
ਚੰਗਾ ਮੀਂਹ ਪਿਆ ਤਾਂ
ਬਾਈ ਜੀ, ਕਿੰਨੀ ਕੁ ਦਿੱਕਤ ਆ ਰਹੀ ਹੈ?
ਬਹੁਤ ਜ਼ਿਆਦਾ ਜੀ।
ਕਿੰਨੇ ਕੁ ਦਿਨ ਹੋ ਗਏ ਪੁਲ ਬੰਦ ਹੋਏ ਨੂੰ?
ਇਹ 3 ਦਿਨ ਹੋ ਗਏ ਜੀ ਅੱਜ।
ਕੋਈ ਅਧਿਕਾਰੀ ਨਹੀਂ ਆਇਆ ਮੌਕੇ ਦੇ ਉੱਪਰ ਦੇਖਣ ਦੇ ਲਈ?
ਨਹੀਂ ਜੀ ਨਹੀਂ,
ਤੇ ਹੁਣ ਖੱਜਲ ਖੁਆਰੀ ਵੀ ਬਹੁਤ ਹੁੰਦੀ ਹੋਣੀ ਹੈ। ਕਿੰਨੇ ਕੁ ਪਿੰਡਾਂ ਦਾ ਸੰਪਰਕ ਟੁੱਟਿਆ ਹੈ ਪੁਲ ਬੰਦ ਹੋਣ ਕਰਕੇ?
ਸਾਰੀ ਆਵਾਜਾਈ ਇੱਧਰ ਨੂੰ ਹੀ, ਉਹ ਤੇ ਬੰਦ ਹੈ, ਨੈਸ਼ਨਲ ਹਾਈਵੇ ਤੇ ਵੈਸੇ ਹੀ ਬੰਦ ਹੈ। ਸਾਰੇ ਜੋ ਲੋਕ ਆਉਂਦੇ ਨੇ ਇੱਥੋਂ ਜਾਂਦੇ ਨੇ ਤਕਰੀਬਨ, ਕਾਰਾਂ ਵਾਲੇ, ਗੱਡੀਆਂ ਵਾਲੇ।
ਹਾਂ।
ਦੋ ਤਿੰਨ ਕਾਰਾਂ ਵੀ ਇਹਦੇ ਡੁੱਬ ਗਈਆਂ ਜੀ ਕੱਲ੍ਹ ਤੋਂ।
ਪਾਣੀ ਜੇਕਰ ਗਹਿਰਾਈ ਮਾਪੀਏ 4 ਤੋਂ 5 ਫੀਟ ਕਹਿੰਦੇ ਪਾਣੀ ਦੀ ਗਹਿਰਾਈ ਹੈਗੀ ਹੈ।
ਇੱਥੇ ਇੱਥੇ ਤਾਂ ਹੀ ਹੈ ਜੀ।
ਸੋ ਮੋਟਰਸਾਈਕਲ ਸਮੇਤ ਜਿਹੜਾ ਕਿ ਲੱਖ ਲੱਖ ਤੱਕ ਪਾਣੀ ਆ ਰਿਹਾ ਹੈਗਾ।
ਹਾਂਜੀ ਹਾਂਜੀ, ਮੋਟਰਸਾਈਕਲ ਤੇ ਵੜ ਨਹੀਂ ਸਕਦਾ ਜੀ ਵੈਸੇ, ਮੋਟਰਸਾਈਕਲ ਸਾਰਾ ਡੁੱਬ ਜਾਏਗਾ ਜੀ। ਹਾਂ,
ਤੇ ਹੁਣ ਜੇਕਰ ਇਸ ਤੋਂ ਇਲਾਵਾ ਹੋਰ ਕੋਈ ਰਸਤਾ ਹੈਗਾ ਘੁੰਮ ਕੇ ਜਾਣ ਦਾ?
ਹੁਣ ਸ਼ੰਭੂ ਜਾਣਾ ਪਏਗਾ ਜੀ, 4 ਕਿਲੋਮੀਟਰ ਘੁੰਮ ਕੇ ਜਾਣਾ ਪਏਗਾ ਜੀ।
ਸੋ ਇੰਨਾ ਲੰਬਾ ਗੇੜਾ ਲੱਗਣਾ ਹੈਗਾ।
ਹਾਂਜੀ ਹਾਂਜੀ, ਪਹਿਲਾਂ ਅਗਲਾ ਇੱਥੇ ਆਉਂਦਾ ਜੀ, ਇੱਥੋਂ ਫਿਰ 5 ਕਿਲੋਮੀਟਰ ਬੈਕ ਜਾਂਦਾ ਜੀ। ਕਿੰਨਾ ਖੱਜਲ ਖਰਾਬ ਹੁੰਦਾ ਬੰਦਾ, ਆਉਂਦਾ ਹੀ ਨਹੀਂ ਕੋਈ। ਕਈ ਵਾਰ ਆਹ ਨੰਬਰ ਜੀ ਲਿਖ ਕੇ ਲਾ ਗਏ ਨੇ, ਕੋਈ ਲੈ ਲਾ ਦੋ ਬਸ, ਅੱਗੇ ਮਿਲਦਾ ਹੀ ਹੈ ਨਹੀਂ ਕਿਸੇ ਨੂੰ ਜੀ।
ਨੰਬਰ ਮਿਲਦੇ ਨਹੀਂ, ਵੈਸੇ ਹੀ ਸਿਰਫ ਇੱਕ ਨਾਮ ਦਾ ਇੱਥੇ ਬੋਰਡ ਲਗਾ ਦਿੱਤਾ ਗਿਆ, ਪਰ ਕੰਮ ਕੁਝ ਨਹੀਂ ਕਰਦਾ।
ਨਾ ਜੀ। ਹਾਂ, ਨਾ ਜੀ ਨਾ, ਬਹੁਤ ਖੱਜਲ ਖਰਾਬੀ ਹੈ ਜੀ।
ਹੂੰ
ਸਾਨੂੰ ਹੁਣ ਖੇਤਾਂ ਜਾਣਾ ਪੈਂਦਾ, ਚਲੋ ਸਾਡੇ ਨਾਲ ਖੇਤ ਨੇ, ਸਾਨੂੰ ਵੀ ਖੱਜਲ ਖਰਾਬੀ ਹੈ।
ਹੂੰ
ਜਾਂ ਬਪਰੋਲ ਨੂੰ ਘੁੰਮ ਕੇ ਆਈਦਾ ਜਾਂ ਸ਼ੰਭੂ ਨੂੰ ਘੁੰਮ ਕੇ ਆਈਦਾ ਖੇਤਾਂ 'ਚ ਚਾਹ ਪਾਣੀ ਦੇਣ ਲਈ ਵੀ, ਇੰਨੀ ਖੱਜਲ ਖਰਾਬੀ ਹੈ।
ਹੂੰ ਸੋ ਆ ਜਿਹੜੇ ਕਿ ਖੇਤਾਂ ਦੇ ਮਾਲਕ ਨੇ ਉਹਨਾਂ ਨੂੰ ਖੱਜਲ ਖੁਆਰੀ ਤਾਂ ਹੁੰਦੀ, ਪਰ ਜਿਹੜੇ ਉੱਥੇ ਲੇਬਰ ਕੰਮ ਕਰਦੀ ਹੈ ਉਹਨਾਂ ਨੂੰ ਵੀ ਦਿੱਕਤ ਆਉਂਦੀ।
ਉਹਨਾਂ ਨੂੰ ਵੀ ਦਿੱਕਤ ਹੈ ਜੀ। ਹੁਣ ਰੋਟੀ ਨਾ ਟਾਈਮ ਨਾਲ ਪਹੁੰਚੇਗੀ, ਅਗਲਾ ਦੇਖੀ ਜੇਗਾ ਵੀ ਚਾਹ ਨਹੀਂ ਆਈ, ਰੋਟੀ ਨਹੀਂ ਆਈ।
ਹੂੰ
ਜਦ ਹੀ 10 ਕਿਲੋਮੀਟਰ ਘੁੰਮ ਕੇ ਆਵਾਂਗੇ, ਟਾਈਮ ਤਾਂ ਲੱਗਣਾ ਹੀ ਹੈ ਜੀ।
ਹੂੰ ਜੀ।
ਜੇ ਇੱਥੇ ਮੋਟਰਸਾਈਕਲ ਖਿਲਾਰ ਜਾਂਦੇ ਆ, ਕਈ ਵਾਰ ਮੋਟਰਸਾਈਕਲ ਦਾ ਤੇਲ ਕੱਢ ਲੈਂਦਾ ਕੋਈ, ਜਾਂ ਤੇ ਮੋਟਰਸਾਈਕਲ ਹੀ ਚੋਰੀ ਹੋ ਸਕਦਾ ਜੀ। ਲੋਕ ਹੀ ਲੱਗਾ ਇੱਕ ਮਾੜਾ ਜਿਹਾ, ਬੰਦਾ ਤਾਂ ਕੋਈ ਹੈ ਨਹੀਂ ਇੱਥੇ ਕੋਈ ਮੋਟਰਸਾਈਕਲ ਹੀ ਚੁਰਾ ਕੇ ਲੈ ਜੇ।
ਜੀ।
ਅੱਜ ਕੱਲ੍ਹ ਵਾਧੂ ਦੁਨੀਆ ਘੁੰਮਦੀ ਪਈ ਹੈ, ਬੜੀ ਖੱਜਲ ਖਰਾਬੀ ਹੈ।
ਸੋ ਗਰਾਊਂਡ ਲੈਵਲ ਤੇ ਜਿਹੜੇ ਕਿ ਲੋਕਾਂ ਦੀਆਂ, ਪਬਲਿਕ ਦੀਆਂ ਜਿਹੜੀ ਕਿ ਪ੍ਰੋਬਲਮਸ ਹੈਗੀਆਂ ਨੇ, ਜੋ ਦਿੱਕਤਾਂ ਆ ਰਹੀਆਂ ਨੇ, ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਕਿ ਸੌਰਟ ਆਊਟ ਕਰਨ ਦੀ ਜ਼ਰੂਰਤ ਹੈ ਤਾਂ ਕਿ ਜਿਹੜੀ ਲੋਕਾਂ ਨੂੰ ਇਹ ਖੱਜਲ ਖੁਆਰੀ ਨਾ ਹੋ ਸਕੇ। ਵਧੇਰੇ ਅਪਡੇਟ ਲਈ ਜੁੜੇ ਰਹੋ Hamdard TV ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਚੰਡੀਗੜ੍ਹ।